ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਵਿੱਚ। ਅੱਜ ਅਸੀਂ ਆਂਗਣਵਾੜੀ ਵਰਕਰਾਂ ਅਤੇ ਹੈਲਪਰਾਂ ਦੀ ਭਰਤੀ, ਬਦਲੀ, ਪਦੋਨਤੀ ਜਾਣੀ ਕਿ ਪ੍ਰਮੋਸ਼ਨ ਅਤੇ ਸੇਵਾਵਾਂ ਦੀਆਂ ਹਦਾਇਤਾਂ ਵਿੱਚ ਸੋਧ ਕਰਨ ਸੰਬੰਧੀ ਜਾਣਕਾਰੀ ਬਾਰੇ ਗੱਲ ਕਰਨ ਜਾ ਰਹੇ ਹਾਂ। ਹਾਂਜੀ ਦੋਸਤੋ, ਇਸ ਵੀਡੀਓ ਦੇ ਪਹਿਲੇ ਭਾਗ ਵਿੱਚ ਆਂਗਣਵਾੜੀ ਹੈਲਪਰਾਂ ਦੀ ਪ੍ਰਮੋਸ਼ਨ ਬਾਰੇ, ਦੂਜੇ ਭਾਗ ਵਿੱਚ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦੀ ਨਵੀਂ ਆਈ ਭਰਤੀ ਬਾਰੇ, ਤੀਸਰੇ ਭਾਗ ਵਿੱਚ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦੀ ਬਦਲੀ ਬਾਰੇ, ਚੌਥੇ ਭਾਗ ਵਿੱਚ ਆਂਗਣਵਾੜੀ ਸੈਂਟਰਾਂ ਵਿੱਚ ਹੋਣ ਵਾਲੀਆਂ ਛੁੱਟੀਆਂ ਬਾਰੇ ਦੱਸਿਆ ਗਿਆ ਹੈ ਅਤੇ ਇਸ ਨੂੰ ਜਾਣਨ ਲਈ ਬਣੇ ਰਹੋ ਵੀਡੀਓ ਦੇ ਅੰਤ ਤੱਕ। ਪੰਜਾਬ ਸਰਕਾਰ ਨੇ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਨੂੰ ਮਿਤੀ ਇੱਕੀ ਚਾਰ ਦੋ ਹਜ਼ਾਰ ਪੱਚੀ ਰਾਹੀਂ ਆਈ ਸੀ ਡੀ ਐਸ ਸਕੀਮ ਅਧੀਨ ਕੰਮਕਾਜ ਲਈ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦੀਆਂ ਬਦਲੀਆਂ, ਪ੍ਰਮੋਸ਼ਨਾਂ, ਸੇਵਾਵਾਂ ਸੰਬੰਧੀ ਅਤੇ ਭਰਤੀ ਸੰਬੰਧੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ। ਇਹਨਾਂ ਹਦਾਇਤਾਂ ਵਿੱਚ ਅੰਸ਼ਿਕ ਸੋਧ ਕਰਦੇ ਹੋਏ ਨਵੀਆਂ ਹਦਾਇਤਾਂ ਸਰਕਾਰ ਨੇ ਮਿਤੀ ਅਠਾਰਾਂ ਸੱਤ ਦੋ ਹਜ਼ਾਰ ਪੱਚੀ ਰਾਹੀਂ ਪ੍ਰਾਪਤ ਪ੍ਰਵਾਨਗੀ ਸਨਮੁਖ ਜਾਰੀ ਕੀਤੀਆਂ ਜਾਂਦੀਆਂ ਹਨ। ਇਸ ਵਿਸ਼ੇ ਸੰਬੰਧੀ ਪਹਿਲਾਂ ਤੋਂ ਜਾਰੀ ਕੀਤੀਆਂ ਗਈਆਂ ਸਭ ਦਿਸ਼ਾ ਨਿਰਦੇਸ਼ ਅਤੇ ਹਦਾਇਤਾਂ ਰੱਦ ਸਮਝੀਆਂ ਜਾਣਗੀਆਂ। ਪਹਿਲਾ, ਆਂਗਣਵਾੜੀ ਵਰਕਰਾਂ ਅਤੇ ਹੈਲਪਰਾਂ ਦੀ ਭਰਤੀ, ਬਦਲੀ, ਪ੍ਰਮੋਸ਼ਨ ਅਤੇ ਸੇਵਾਵਾਂ ਸੰਬੰਧੀ ਹਦਾਇਤਾਂ। ਵਿਭਾਗ ਵਿੱਚ ਆਂਗਣਵਾੜੀ ਵਰਕਰਾਂ ਦੀ ਪ੍ਰਮੋਸ਼ਨ, ਤਰਸ ਦੇ ਆਧਾਰ ਤੇ ਕੇਸਾਂ, ਵਿਆਹ ਉਪਰੰਤ ਐਡਜਸਟਮੈਂਟ ਅਤੇ ਆਂਗਣਵਾੜੀ ਵਰਕਰਾਂ ਹੈਲਪਰਾਂ ਦੀਆਂ ਬਦਲੀਆਂ ਹੇਠ ਲਿਖੇ ਸ਼ਡਿਊਲ ਅਨੁਸਾਰ ਸਾਲ ਵਿੱਚ ਦੋ ਵਾਰੀ ਹਰੇਕ ਛੇ ਮਹੀਨੇ ਤੋਂ ਬਾਅਦ ਜਾਣੀ ਕਿ ਜਨਵਰੀ ਤੋਂ ਜੂਨ, ਜੁਲਾਈ, ਦਸੰਬਰ ਕੀਤੀਆਂ ਜਾਣਗੀਆਂ। ਜੇਕਰ ਕਿਸੇ ਕਾਰਨ ਜਿਵੇਂ ਕਿ ਚੋਣਾਂ ਜਾਂ ਹੋਰ ਕਿਸੇ ਕਾਰਨ ਇਹ ਬਦਲੀਆਂ ਐਡਜਸਟਮੈਂਟਾਂ ਸ਼ਡਿਊਲ ਅਨੁਸਾਰ ਨਹੀਂ ਕੀਤੀਆਂ ਜਾਂਦੀਆਂ ਹਨ ਤਾਂ ਮੁੱਖ ਦਫ਼ਤਰ ਵੱਲੋਂ ਇਸ ਸੰਬੰਧੀ ਵਿਸ਼ੇਸ਼ ਸ਼ਡਿਊਲ ਜਾਰੀ ਕੀਤਾ ਜਾਵੇਗਾ। ਜੇਕਰ ਕਿਸੇ ਸ਼ਡਿਊਲ ਦੀ ਸਮਾਂ ਸੀਮਾ ਖਤਮ ਹੋਣ ਤੇ ਕਿਸੇ ਵੀ ਤਰ੍ਹਾਂ ਦੀ ਪ੍ਰਮੋਸ਼ਨ, ਤਰਸ ਦੇ ਆਧਾਰ ਤੇ ਕੇਸਾਂ, ਵਿਆਹ ਉਪਰੰਤ ਐਡਜਸਟਮੈਂਟ ਅਤੇ ਬਦਲੀ ਤੇ ਮੁਕੰਮਲ ਰੋਕ ਹੋਵੇਗੀ ਅਤੇ ਕੇਵਲ ਮੁੱਖ ਦਫ਼ਤਰ ਦੀ ਪ੍ਰਵਾਨਗੀ ਨਾਲ ਹੀ ਅਜਿਹੇ ਕੇਸਾਂ ਨੂੰ ਵਿਚਾਰਿਆ ਜਾਵੇਗਾ। ਲੜੀ ਨੰਬਰ ਇੱਕ, ਵਿਸ਼ਾ ਆਂਗਣਵਾੜੀ ਹੈਲਪਰਾਂ ਦੀ ਪ੍ਰਮੋਸ਼ਨ। ਪ੍ਰਕਿਰਿਆ ਸ਼ੁਰੂ ਅਤੇ ਮੁਕੰਮਲ ਕਰਨ ਦੀ ਮਿਤੀ ਇੱਕ ਜਨਵਰੀ ਤੋਂ ਪੰਦਰਾਂ ਜਨਵਰੀ ਤੱਕ। ਪ੍ਰਕਿਰਿਆ ਸ਼ੁਰੂ ਅਤੇ ਮੁਕੰਮਲ ਕਰਨ ਦੀ ਮਿਤੀ ਇੱਕ ਜੁਲਾਈ ਤੋਂ ਪੰਦਰਾਂ ਜੁਲਾਈ ਤੱਕ। ਵਿਸ਼ੇਸ਼ ਕਥਨ, ਇਸ ਸੰਬੰਧੀ ਕੋਈ ਸਮਾਂ ਸੀਮਾ ਨਹੀਂ ਹੋਵੇਗੀ। ਆਨਲਾਈਨ ਪ੍ਰਕਿਰਿਆ ਰਾਹੀਂ ਯੋਗ ਹੈਲਪਰ ਦੀ ਪ੍ਰਮੋਸ਼ਨ ਲਈ ਕਾਰਵਾਈ ਕੀਤੀ ਜਾਵੇਗੀ। ਲੜੀ ਨੰਬਰ ਦੋ, ਵਿਸ਼ਾ ਤਰਸ ਦੇ ਆਧਾਰ ਤੇ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦੀ ਨਿਯੁਕਤੀ। ਪ੍ਰਕਿਰਿਆ ਸ਼ੁਰੂ ਅਤੇ ਮੁਕੰਮਲ ਕਰਨ ਦੀ ਮਿਤੀ ਸੋਲਾਂ ਜਨਵਰੀ ਤੋਂ ਇਕੱਤੀ ਜਨਵਰੀ ਤੱਕ। ਪ੍ਰਕਿਰਿਆ ਸ਼ੁਰੂ ਅਤੇ ਮੁਕੰਮਲ ਕਰਨ ਦੀ ਮਿਤੀ ਸੋਲਾਂ ਜੁਲਾਈ ਤੋਂ ਇਕੱਤੀ ਜੁਲਾਈ ਤੱਕ। ਵਿਸ਼ੇਸ਼ ਕਥਨ, ਇਸ ਮੰਤਵ ਲਈ ਅਰਜ਼ੀ ਆਂਗਣਵਾੜੀ ਵਰਕਰ ਹੈਲਪਰ ਦੀ ਮੌਤ ਸੱਠ ਦਿਨਾਂ ਦੇ ਅੰਦਰ ਦੇਣੀ ਲਾਜ਼ਮੀ ਹੋਵੇਗੀ। ਸੰਬੰਧਿਤ ਸੀ ਡੀ ਪੀ ਓ ਵੱਲੋਂ ਪ੍ਰਾਪਤ ਅਰਜ਼ੀਆਂ ਨੂੰ ਇਸ ਸਮੇਂ ਦੌਰਾਨ ਨਿਪਟਾਰਾ ਕੀਤਾ ਜਾਵੇਗਾ। ਤੀਸਰਾ, ਆਂਗਣਵਾੜੀ ਵਰਕਰਾਂ ਹੈਲਪਰਾਂ ਦੀ ਬਦਲੀ ਐਡਜਸਟਮੈਂਟ ਸੰਬੰਧੀ ਬਿਨੈ ਪੱਤਰ ਪ੍ਰਾਪਤ ਕਰਨ ਦੀ ਆਖਰੀ ਮਿਤੀ ਇੱਕ ਫਰਵਰੀ ਤੋਂ ਚੌਦਾਂ ਫਰਵਰੀ ਤੱਕ, ਇੱਕ ਅਗਸਤ ਤੋਂ ਪੰਦਰਾਂ ਅਗਸਤ ਤੱਕ।
ਇਸ ਸੰਬੰਧੀ ਅਰਜ਼ੀਆਂ ਇੱਕ ਜਨਵਰੀ ਤੋਂ ਇੱਕ ਜੁਲਾਈ ਤੱਕ, ਅਠਾਈ ਜਨਵਰੀ ਤੋਂ ਇਕੱਤੀ ਜੁਲਾਈ ਤੱਕ ਦਿੱਤੀਆਂ ਜਾ ਸਕਦੀਆਂ ਹਨ। ਸੰਬੰਧਿਤ ਸੀ ਡੀ ਪੀ ਓ ਆਨਲਾਈਨ ਅਰਜ਼ੀਆਂ ਵੱਲੋਂ ਪ੍ਰਾਪਤ ਕੀਤੀਆਂ ਜਾਣਗੀਆਂ ਅਤੇ ਇਸ ਤੋਂ ਜ਼ਿਆਦਾ ਅਰਜ਼ੀਆਂ ਪ੍ਰਾਪਤ ਹੋਣ ਦੀ ਸੂਰਤ ਵਿੱਚ ਹਦਾਇਤਾਂ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਮਿਥੀ ਮਿਤੀ ਤੋਂ ਬਾਅਦ ਬਦਲੀਆਂ, ਐਡਜਸਟਮੈਂਟਾਂ ਤੇ ਮੁਕੰਮਲ ਰੋਕ ਹੋਵੇਗੀ। ਚੌਥਾ, ਫੈਸਲਾ ਕਰਨ ਦੀ ਮਿਤੀ ਪੰਦਰਾਂ ਫਰਵਰੀ ਤੋਂ ਚੌਦਾਂ ਫਰਵਰੀ ਤੱਕ, ਸੋਲਾਂ ਅਗਸਤ ਤੋਂ ਇਕੱਤੀ ਅਗਸਤ ਤੱਕ। ਇਸ ਵਿੱਚ ਕੋਈ ਵਿਸ਼ੇਸ਼ ਕਥਨ ਨਹੀਂ ਹੈ। ਦੂਸਰਾ, ਨਵੀਂ ਭਰਤੀ ਸੰਬੰਧੀ ਇਸ਼ਤਿਹਾਰ ਜਾਰੀ ਕਰਨ ਦੀ ਪ੍ਰਕਿਰਿਆ। ਆਂਗਣਵਾੜੀ ਹੈਲਪਰਾਂ ਦੀ ਪ੍ਰਮੋਸ਼ਨ ਤਰਸ ਦੇ ਆਧਾਰ ਤੇ ਕੇਸਾਂ, ਵਿਆਹ ਉਪਰੰਤ ਐਡਜਸਟਮੈਂਟ ਅਤੇ ਆਂਗਣਵਾੜੀ ਵਰਕਰਾਂ ਹੈਲਪਰਾਂ ਦੀ ਬਦਲੀ ਉਪਰੰਤ ਜੋ ਅਸਾਮੀਆਂ ਖਾਲੀ ਰਹਿ ਜਾਣਗੀਆਂ, ਉਹਨਾਂ ਸੰਬੰਧੀ ਸਾਲ ਵਿੱਚ ਦੋ ਵਾਰੀ ਇਸ਼ਤਿਹਾਰ ਦਿੱਤਾ ਜਾਵੇਗਾ। ਇਹ ਇਸ਼ਤਿਹਾਰ ਅਪ੍ਰੈਲ ਇੱਕ ਅਕਤੂਬਰ ਮਹੀਨੇ ਅਤੇ ਇਸ ਇਸ਼ਤਿਹਾਰ ਨੂੰ ਵਿਭਾਗ ਦੀ ਵੈਬਸਾਈਟ ਅਤੇ ਸੰਬੰਧਿਤ ਜ਼ਿਲ੍ਹਿਆਂ ਦੀ ਵੈਬਸਾਈਟ ਤੇ ਵੀ ਪ੍ਰਕਾਸ਼ਿਤ ਕੀਤਾ ਜਾਵੇਗਾ। ਲੜੀ ਨੰਬਰ ਇੱਕ, ਇਸ਼ਤਿਹਾਰ ਜਾਰੀ ਕਰਨ ਦੀ ਮਿਤੀ ਇੱਕ ਮਾਰਚ ਤੋਂ ਦਸ ਮਾਰਚ ਤੱਕ। ਅਰਜ਼ੀਆਂ ਦੀ ਆਖਰੀ ਮਿਤੀ ਦਸ ਅਪ੍ਰੈਲ। ਮੈਰਿਟ ਸੂਚੀ ਜਾਰੀ ਕਰਨ ਦੀ ਮਿਤੀ ਇੱਕ ਮਈ। ਨਿਯੁਕਤੀ ਪ੍ਰਕਿਰਿਆ ਮੁਕੰਮਲ ਕਰਨ ਦੀ ਮਿਤੀ ਪੰਦਰਾਂ ਮਈ। ਪਹਿਲੀ ਅਪੀਲ ਕਰਨ ਦੀ ਆਖਰੀ ਮਿਤੀ ਪੰਦਰਾਂ ਜੂਨ। ਦੂਸਰਾ, ਇੱਕ ਸਤੰਬਰ ਤੋਂ ਦਸ ਸਤੰਬਰ। ਅਰਜ਼ੀਆਂ ਦੀ ਆਖਰੀ ਮਿਤੀ ਦਸ ਅਕਤੂਬਰ। ਮੈਰਿਟ ਸੂਚੀ ਦੀ ਇੱਕ ਨਵੰਬਰ। ਨਿਯੁਕਤੀ ਪ੍ਰਕਿਰਿਆ ਪੰਦਰਾਂ ਨਵੰਬਰ। ਪਹਿਲੀ ਅਪੀਲ ਕਰਨ ਦੀ ਆਖਰੀ ਮਿਤੀ ਪੰਦਰਾਂ ਦਸੰਬਰ। ਤੀਸਰਾ, ਉਪਰੋਕਤ ਕਾਰਵਾਈ ਸਨਮੁਖ ਸ਼ਿਕਾਇਤ ਜਾਂ ਅਪੀਲ ਆਖਰੀ ਮਿਤੀ ਤੋਂ ਇੱਕ ਮਹੀਨੇ ਦੇ ਅੰਦਰ ਅੰਦਰ ਕਰਨੀ ਲਾਜ਼ਮੀ ਹੋਵੇਗੀ। ਕਿਸੇ ਵਿਸ਼ੇਸ਼ ਹਾਲਾਤਾਂ ਵਿੱਚ ਅਪੀਲ ਇੱਕ ਮਹੀਨੇ ਦੇ ਅੰਦਰ ਨਹੀਂ ਹੋ ਸਕੀ ਤਾਂ ਸਮੇਂ ਦੇ ਵਿੱਚ ਛੋਟ ਦੇਣ ਦੀ ਇਜਾਜ਼ਤ ਹੋਵੇਗੀ, ਜੋ ਕਿ ਵੱਧ ਤੋਂ ਵੱਧ ਇੱਕ ਮਹੀਨੇ ਦੀ ਹੋਰ ਹੋ ਸਕਦੀ ਹੈ। ਇਸ ਉਪਰੰਤ ਪ੍ਰਾਪਤ ਹੋਣ ਵਾਲੀ ਅਪੀਲ ਤੇ ਵਿਚਾਰ ਨਹੀਂ ਕੀਤਾ ਜਾਵੇਗਾ। ਚੌਥਾ, ਅਰਜ਼ੀ ਦੀ ਫੀਸ। ਅਰਜ਼ੀਆਂ ਨੂੰ ਆਨਲਾਈਨ ਪ੍ਰੋਸੈਸ ਕਰਨ ਲਈ ਵਿਭਾਗ ਵੱਲੋਂ ਨਿਰਧਾਰਤ ਫੀਸ ਵਿੱਚ ਵਾਧਾ ਕਰਨ ਦਾ ਅਧਿਕਾਰ ਰਾਖਵਾਂ ਹੋਵੇਗਾ ਅਤੇ ਸ਼ੁਰੂਆਤ ਵਿੱਚ ਹੇਠ ਲਿਖੇ ਅਨੁਸਾਰ ਫੀਸ ਨਿਰਧਾਰਤ ਕੀਤੀ ਜਾਂਦੀ ਹੈ। ਇਹ ਫੀਸ ਆਨਲਾਈਨ ਪੋਰਟਲ ਨੂੰ ਮੇਨਟੇਨ ਕਰਨ ਲਈ ਵਰਤੀ ਜਾਵੇਗੀ। ਜਦ ਤੱਕ ਫੀਸ ਸੰਬੰਧੀ ਆਨਲਾਈਨ ਪੋਰਟਲ ਸ਼ੁਰੂ ਨਹੀਂ ਹੋ ਜਾਂਦਾ, ਉਦੋਂ ਤੱਕ ਇਹ ਫੀਸ ਵਿਭਾਗ ਦੇ ਰਸੀਦ ਹੈੱਡ ਵਿੱਚ ਸੰਬੰਧਿਤ ਸੀ ਡੀ ਪੀ ਓ ਵੱਲੋਂ ਜਮ੍ਹਾਂ ਕਰਵਾਈ ਜਾਵੇਗੀ। ਲੜੀ ਨੰਬਰ ਇੱਕ, ਅਸਾਮੀ ਆਂਗਣਵਾੜੀ ਵਰਕਰ। ਫੀਸ ਜਨਰਲ ਪੰਜ ਸੌ, ਅਨੁਸੂਚਿਤ ਜਾਤੀਆਂ, ਪਛੜੀਆਂ ਸ਼੍ਰੇਣੀਆਂ, ਵਿਧਵਾ, ਤਲਾਕਸ਼ੁਦਾ ਔਰਤਾਂ, ਅਪੰਗ ਸੱਜਣ ਢਾਈ ਸੌ ਰੁਪਈਆ। ਲੜੀ ਨੰਬਰ ਦੋ, ਅਸਾਮੀ ਆਂਗਣਵਾੜੀ ਹੈਲਪਰ। ਫੀਸ ਜਨਰਲ ਤਿੰਨ ਸੌ, ਐਸਸੀ ਜਾਂ ਬੀਸੀ ਡੇਢ ਸੌ ਰੁਪਈਆ। ਤੀਸਰਾ ਪੁਆਇੰਟ, ਆਂਗਣਵਾੜੀ ਵਰਕਰਾਂ ਜਾਂ ਹੈਲਪਰਾਂ ਦੀ ਅਸਾਮੀ ਸੰਬੰਧੀ ਲੋੜੀਂਦੀਆਂ ਸ਼ਰਤਾਂ। ਪਹਿਲੀ, ਆਂਗਣਵਾੜੀ ਵਰਕਰਾਂ ਲਈ ਘੱਟੋ ਘੱਟ ਗ੍ਰੈਜੂਏਸ਼ਨ ਇਸ ਦੇ ਬਰਾਬਰ ਦੀ ਯੋਗਤਾ ਪਾਸ ਕੀਤੀ ਹੋਵੇ ਅਤੇ ਦਸਵੀਂ ਪੱਧਰ ਦਾ ਜਾਂ ਇਸ ਦੇ ਬਰਾਬਰ ਭਾਸ਼ਾ ਵਿਭਾਗ ਪੰਜਾਬ ਸਰਕਾਰ ਵੱਲੋਂ ਆਯੋਜਿਤ ਕੀਤਾ ਜਾਂਦਾ ਪੰਜਾਬੀ ਵਿਸ਼ੇ ਦਾ ਇਮਤਿਹਾਨ ਪਾਸ ਕੀਤਾ ਹੋਵੇ। ਦੂਸਰਾ, ਆਂਗਣਵਾੜੀ ਹੈਲਪਰਾਂ ਲਈ ਘੱਟੋ ਘੱਟ ਦਸਵੀਂ, ਪਲੱਸ ਟੂ ਜਾਂ ਇਸ ਦੇ ਬਰਾਬਰ ਦੀ ਯੋਗਤਾ ਪਾਸ ਕੀਤੀ ਹੋਵੇ ਅਤੇ ਦਸਵੀਂ ਪੱਧਰ ਦਾ ਜਾਂ ਇਸ ਦੇ ਬਰਾਬਰ ਭਾਸ਼ਾ ਵਿਭਾਗ ਪੰਜਾਬ ਸਰਕਾਰ ਵੱਲੋਂ ਆਯੋਜਿਤ ਕੀਤਾ ਜਾਂਦਾ ਪੰਜਾਬੀ ਵਿਸ਼ੇ ਦਾ ਇਮਤਿਹਾਨ ਪਾਸ ਹੋਵੇ। ਤੀਸਰਾ, ਬਿਨੈਕਾਰ ਵੱਲੋਂ ਉਪਰੋਕਤ ਘੱਟੋ ਘੱਟ ਯੋਗਤਾ ਪੂਰੀ ਨਾ ਕਰਦੇ ਹੋਣ ਦੀ ਸੂਰਤ ਵਿੱਚ ਉਸ ਦਾ ਨਿਯੁਕਤੀ ਸੰਬੰਧੀ ਕੋਈ ਹੱਕ ਨਹੀਂ ਹੋਵੇਗਾ ਅਤੇ ਜੇਕਰ ਕਿਸੇ ਬਿਨੈਕਾਰ ਪਾਸ ਜ਼ਿਆਦਾ ਵਿੱਦਿਅਕ ਯੋਗਤਾ ਹੈ ਤਾਂ ਉਸ ਦੀ ਵਧੇਰੇ ਵਿੱਦਿਆ ਯੋਗਤਾ ਨੂੰ ਮੰਨਦੇ ਹੋਏ ਉਸ ਦੀ ਸਿਲੈਕਸ਼ਨ ਨੂੰ ਜਲਦੀ ਕੀਤਾ ਜਾਵੇਗਾ। ਆਂਗਣਵਾੜੀ ਵਰਕਰਾਂ ਦੀ ਸਿੱਧੀ ਭਰਤੀ ਸੰਬੰਧੀ ਸਿਲੈਕਸ਼ਨ ਕ੍ਰਾਈਟੇਰੀਆ ਹੇਠ ਲਿਖੇ ਅਨੁਸਾਰ ਹੋਵੇਗਾ। ਲੜੀ ਨੰਬਰ ਪਹਿਲਾ, ਵਿੱਦਿਅਕ ਯੋਗਤਾ ਦਸਵੀਂ, ਕੁੱਲ ਅੰਕ ਪੰਜ। ਵਿਸ਼ੇਸ਼ ਕਥਨ, ਜੇਕਰ ਕਿਸੇ ਬਿਨੈਕਾਰ ਦੇ ਸੱਠ ਪ੍ਰਤੀਸ਼ਤ ਨੰਬਰ ਹਨ ਤਾਂ ਤਿੰਨ ਨੰਬਰ ਲੱਗਣਗੇ। ਦੂਸਰਾ, ਪਲੱਸ ਟੂ, ਕੁੱਲ ਅੰਕ ਪੰਜ। ਵਿਸ਼ੇਸ਼ ਕਥਨ, ਦਸ਼ਮਲਵ ਬਿੰਦੂਆਂ ਤੋਂ ਦੋ ਅੰਕਾਂ ਤੱਕ ਰੱਖਿਆ ਜਾਵੇਗਾ ਅਤੇ ਰਾਊਂਡ ਆਫ ਨਹੀਂ ਕੀਤਾ ਜਾਵੇਗਾ। ਤੀਸਰਾ, ਗ੍ਰੈਜੂਏਸ਼ਨ ਡਿਗਰੀ, ਕੁੱਲ ਅੰਕ ਪੱਚੀ। ਚੌਥਾ, B Ed, E T T, D E I, E Ed ਮਾਨਤਾ ਪ੍ਰਾਪਤ ਜਾਂ ਇਸ ਦੇ ਬਰਾਬਰ ਦੀ ਯੋਗਤਾ, ਕੁੱਲ ਅੰਕ ਦਸ। ਵਿਸ਼ੇਸ਼ ਕਥਨ, X ਵੰਡੋ ਸੌ ਕਾਲਮ ਨੰਬਰ ਚਾਰ ਦੇ ਫਾਰਮੂਲੇ ਅਨੁਸਾਰ ਮੈਰਿਟ ਕਲੈਕਸ਼ਨ ਕੀਤੀ ਜਾਵੇਗੀ। ਪੰਜਵਾਂ, ਵਿੱਦਿਅਕ ਯੋਗਤਾ ਵਿਧਵਾ ਜਾਂ ਤਲਾਕਸ਼ੁਦਾ ਐਨ ਆਰ I ਦੁਆਰਾ ਛੱਡੀ ਨਿਆਸਰਿਤ ਔਰਤ, ਪੰਜ ਦਸ ਸਾਲ ਤੋਂ ਵੱਖਰੇ ਤੌਰ ਤੇ ਰਹਿ ਰਹੀ ਔਰਤ, ਕੁੱਲ ਅੰਕ ਪੰਜ। ਵਿਧਵਾ ਨੂੰ ਪਤੀ ਦੀ ਮੌਤ ਦਾ ਸਰਟੀਫਿਕੇਟ ਦੇਣ ਤੇ ਅਤੇ ਤਲਾਕਸ਼ੁਦਾ ਬਿਨੈਕਾਰ ਕੋਲ ਅਦਾਲਤ ਦੇ ਆਰਡਰ ਹੋਣ ਤੇ ਨੰਬਰ ਮਿਲਣ ਯੋਗ ਹੋਣਗੇ। ਕਿਸੇ ਅਦਾਲਤ ਜਾਂ ਪੰਚਾਇਤ ਵੱਲੋਂ ਹੋਏ ਫੈਸਲੇ ਦਾ ਸਬੂਤ ਦੇਣ ਤੇ ਹੀ ਨੰਬਰ ਮਿਲਣ ਯੋਗ ਹੋਣਗੇ। ਲੜੀ ਨੰਬਰ ਛੇ, ਵਿੱਦਿਅਕ ਯੋਗਤਾ ਪਿੰਡ ਦੀ ਨੂੰਹ, ਕੁੱਲ ਅੰਕ ਤਿੰਨ। ਵਿਸ਼ੇਸ਼ ਕਥਨ, ਸਬੂਤ ਦੇ ਤੌਰ ਤੇ ਰਿਹਾਇਸ਼ ਦਾ ਸਰਟੀਫਿਕੇਟ ਦੇਣਾ ਲਾਜ਼ਮੀ ਹੋਵੇਗਾ। ਆਂਗਣਵਾੜੀ ਹੈਲਪਰਾਂ ਦੀ ਸਿੱਧੀ ਭਰਤੀ ਸੰਬੰਧੀ ਸਿਲੈਕਸ਼ਨ ਕ੍ਰਾਈਟੇਰੀਆ ਹੇਠ ਲਿਖੇ ਅਨੁਸਾਰ ਹੈ। ਲੜੀ ਨੰਬਰ ਇੱਕ, ਵਿੱਦਿਅਕ ਯੋਗਤਾ ਮੈਟ੍ਰਿਕ, ਕੁੱਲ ਅੰਕ ਦਸ। ਵਿਸ਼ੇਸ਼ ਕਥਨ, ਜੇਕਰ ਕਿਸੇ ਬਿਨੈਕਾਰ ਦੇ ਸੱਠ ਪ੍ਰਤੀਸ਼ਤ ਨੰਬਰ ਹਨ ਤਾਂ ਤਿੰਨ ਨੰਬਰ ਲੱਗਣਗੇ ਅਤੇ ਦਸ਼ਮਲਵ ਬਿੰਦੂ ਤੋਂ ਦੋ ਅੰਕ ਤੱਕ ਰੱਖਿਆ ਜਾਵੇਗਾ ਅਤੇ ਰਾਊਂਡ ਆਫ ਨਹੀਂ ਕੀਤਾ ਜਾਵੇਗਾ। ਲੜੀ ਨੰਬਰ ਦੋ, ਵਿੱਦਿਅਕ ਯੋਗਤਾ ਪਲੱਸ ਟੂ ਇਸ ਦੇ ਬਰਾਬਰ ਯੋਗਤਾ, ਕੁੱਲ ਅੰਕ ਪੱਚੀ। ਵਿਸ਼ੇਸ਼ ਕਥਨ, X ਵੰਡੋ ਸੌ ਕਾਲਮ ਨੰਬਰ ਚਾਰ ਦੇ ਫਾਰਮੂਲੇ ਅਨੁਸਾਰ ਮੈਰਿਟ ਕਲੈਕਸ਼ਨ ਕੀਤੀ ਜਾਵੇਗੀ। ਲੜੀ ਨੰਬਰ ਤਿੰਨ, ਵਿੱਦਿਅਕ ਯੋਗਤਾ graduation degree, E T T, B Ed, N T T, D E I, E Ed ਜਾਂ ਇਸ ਸੰਬੰਧੀ ਬਰਾਬਰ ਦਾ ਕੋਈ ਯੋਗਤਾ ਸਰਟੀਫਿਕੇਟ, ਕੁੱਲ ਅੰਕ ਦਸ। ਲੜੀ ਨੰਬਰ ਚਾਰ, ਵਿਧਵਾ ਜਾਂ ਤਲਾਕਸ਼ੁਦਾ, ਕੁੱਲ ਅੰਕ ਪੰਜ। ਵਿਸ਼ੇਸ਼ ਕਥਨ, ਵਿਧਵਾ ਨੂੰ ਪਤੀ ਦੀ ਮੌਤ ਦਾ ਸਰਟੀਫਿਕੇਟ ਦੇਣ ਅਤੇ ਤਲਾਕਸ਼ੁਦਾ ਬਿਨੈਕਾਰ ਕੋਲ ਮਾਣਯੋਗ ਅਦਾਲਤ ਦੇ ਆਰਡਰ ਹੋਣ ਤੇ ਨੰਬਰ ਮਿਲਣ ਯੋਗ ਹੋਣਗੇ। ਲੜੀ ਨੰਬਰ ਪੰਜ, ਵਿੱਦਿਅਕ ਯੋਗਤਾ ਵਿਧਵਾ ਜਾਂ ਤਲਾਕਸ਼ੁਦਾ ਛੱਡੀ ਨਿਆਸਰਿਤ ਔਰਤ, ਪੰਜ ਸਾਲ ਤੋਂ ਵੱਖਰੇ ਤੌਰ ਤੇ ਰਹਿ ਰਹੀ ਔਰਤ, ਕੁੱਲ ਅੰਕ ਪੰਜ। ਵਿਸ਼ੇਸ਼ ਕਥਨ, ਵਿਧਵਾ ਨੂੰ ਪਤੀ ਦੀ ਮੌਤ ਦਾ ਸਰਟੀਫਿਕੇਟ ਦੇਣ ਅਤੇ ਤਲਾਕਸ਼ੁਦਾ ਬਿਨੈਕਾਰ ਕੋਲ ਅਦਾਲਤ ਦੇ ਆਰਡਰ ਹੋਣ ਤੇ ਨੰਬਰ ਮਿਲਣ ਯੋਗ ਹੋਣਗੇ। ਕਿਸੇ ਅਦਾਲਤ ਜਾਂ ਪੰਚਾਇਤ ਵੱਲੋਂ ਹੋਏ ਫੈਸਲੇ ਦਾ ਸਬੂਤ ਦੇਣ ਤੇ ਹੀ ਨੰਬਰ ਮਿਲਣ ਯੋਗ ਹੋਣਗੇ। ਲੜੀ ਨੰਬਰ ਛੇ, ਵਿੱਦਿਅਕ ਯੋਗਤਾ ਪਿੰਡ ਦੀ ਨੂੰਹ, ਕੁੱਲ ਅੰਕ ਤਿੰਨ। ਵਿਸ਼ੇਸ਼ ਕਥਨ ਸਬੂਤ ਦੇ ਤੌਰ ਤੇ ਰਿਹਾਇਸ਼ ਦਾ ਸਰਟੀਫਿਕੇਟ ਦੇਣਾ ਲਾਜ਼ਮੀ ਹੋਵੇਗਾ ਅਤੇ ਜੇਕਰ ਤੁਸੀਂ ਵੀ ਇਸ ਕ੍ਰਾਈਟੇਰੀਆ ਵਿੱਚ ਆਉਂਦੇ ਹੋ ਤਾਂ ਤੁਸੀਂ ਵੀ ਇਸ ਲਈ ਅਪਲਾਈ ਕਰ ਸਕਦੇ ਹੋ, ਜਿਸ ਨਾਲ ਤੁਹਾਡੀ ਵੀ ਸਿੱਧੀ ਭਰਤੀ ਹੋ ਸਕਦੀ ਹੈ। ਧਿਆਨ ਦੇਣ ਯੋਗ ਗੱਲਾਂ: ਵੱਖ-ਵੱਖ ਬੋਰਡਾਂ ਅਤੇ ਯੂਨੀਵਰਸਿਟੀਆਂ ਵੱਲੋਂ ਵਿੱਦਿਅਕ ਨਤੀਜੇ ਅਲੱਗ-ਅਲੱਗ ਫਾਰਮੈਟਾਂ ਵਿੱਚ ਘੋਸ਼ਿਤ ਕਰਨ ਕਾਰਨ ਮੈਰਿਟ ਸੂਚੀ ਤਿਆਰ ਕਰਨ ਲਈ ਕੇਵਲ ਪ੍ਰਤੀਸ਼ਤਤਾ ਨੂੰ ਵਿਚਾਰਿਆ ਜਾਵੇਗਾ। ਜੇਕਰ ਕਿਸੇ ਬੋਰਡ ਜਾਂ ਯੂਨੀਵਰਸਿਟੀ ਵੱਲੋਂ ਜੀ ਪੀ ਏ, ਸੀ ਜੀ ਪੀ ਏ ਜਾਂ ਕਿਸੇ ਹੋਰ ਫਾਰਮੈਟ ਵਿੱਚ ਐਲਾਨੇ ਨਤੀਜਿਆਂ ਨੂੰ ਪ੍ਰਤੀਸ਼ਤਤਾ ਵਿੱਚ ਤਬਦੀਲ ਕੀਤਾ ਜਾਵੇਗਾ, ਤਾਂ ਉਸ ਸੰਬੰਧੀ ਜਾਣਕਾਰੀ ਸੰਬੰਧਿਤ ਬੋਰਡ ਜਾਂ ਯੂਨੀਵਰਸਿਟੀ ਦੀ ਵੈਬਸਾਈਟ ਤੋਂ ਪ੍ਰਾਪਤ ਕੀਤੀ ਜਾਵੇਗੀ। ਮੈਰਿਟ ਸੂਚੀ ਤਿਆਰ ਕਰਨ ਸਮੇਂ ਪ੍ਰਤੀਸ਼ਤਤਾ ਦੀ ਗਣਨਾ ਕਰਨ ਲਈ ਕੇਵਲ ਲਾਜ਼ਮੀ ਅਤੇ ਚੋਣਵੇਂ ਵਿਸ਼ਿਆਂ ਦੇ ਅੰਕਾਂ ਨੂੰ ਜੋੜਿਆ ਜਾਵੇਗਾ ਅਤੇ ਵਾਧੂ ਵਿਸ਼ਿਆਂ ਦੇ ਅੰਕਾਂ ਨੂੰ ਪ੍ਰਤੀਸ਼ਤਤਾ ਦੀ ਗਣਨਾ ਵਿੱਚ ਨਹੀਂ ਜੋੜਿਆ ਜਾਵੇਗਾ। ਪ੍ਰਤੀਸ਼ਤਤਾ ਦੀ ਗਣਨਾ ਸਮੇਂ ਦਸ਼ਮਲਵ ਬਿੰਦੂ ਦੇ ਬਾਅਦ ਦੋ ਅੰਕਾਂ ਨੂੰ ਗਿਣਿਆ ਜਾਵੇਗਾ ਅਤੇ ਰਾਊਂਡ ਆਫ ਨਹੀਂ ਕੀਤਾ ਜਾਵੇਗਾ। ਡਿਸਟੈਂਸ ਐਜੂਕੇਸ਼ਨ ਜਾਂ ਓਪਨ ਸਕੂਲ ਰਾਹੀਂ ਪਾਸ ਕੀਤੀਆਂ ਵਿੱਦਿਅਕ ਯੋਗਤਾਵਾਂ ਨੂੰ ਯੂ ਜੀ ਸੀ ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਹਦਾਇਤਾਂ ਅਨੁਸਾਰ ਮੈਰਿਟ ਸੂਚੀ ਵਿੱਚ ਸ਼ਾਮਲ ਕੀਤਾ ਜਾਵੇਗਾ। ਬਿਨੈਕਾਰ ਵੱਲੋਂ ਅਰਜ਼ੀਆਂ ਪ੍ਰਾਪਤ ਹੋਣ ਦੀ ਮਿਤੀ ਤੱਕ ਘੱਟੋ-ਘੱਟ ਯੋਗਤਾ ਪੂਰੀ ਕੀਤੀ ਹੋਣੀ ਚਾਹੀਦੀ ਹੈ। ਜੇਕਰ ਬਿਨੈਕਾਰ ਵੱਲੋਂ ਘੱਟੋ-ਘੱਟ ਯੋਗਤਾ ਦੇ ਸਬੂਤ ਅਰਜ਼ੀ ਦੇ ਨਾਲ ਜਮ੍ਹਾਂ ਨਹੀਂ ਕਰਵਾਏ ਜਾਂਦੇ ਹਨ, ਤਾਂ ਉਸ ਦੀ ਅਰਜ਼ੀ ਰੱਦ ਕਰ ਦਿੱਤੀ ਜਾਵੇਗੀ। ਜੇਕਰ ਕਿਸੇ ਕੋਰਸ ਦੀ ਮਾਨਤਾ ਸੰਬੰਧੀ ਕੋਈ ਸਪਸ਼ਟਤਾ ਨਾ ਹੋਵੇ, ਤਾਂ ਇਸ ਸੰਬੰਧੀ ਕੇਸ ਰਹਿਬਰੀ ਲਈ ਮੁੱਖ ਦਫ਼ਤਰ ਨੂੰ ਭੇਜਿਆ ਜਾਵੇਗਾ ਅਤੇ ਫੈਸਲਾ ਹੋਣ ਉਪਰੰਤ ਹੀ ਮੈਰਿਟ ਸੂਚੀ ਜਾਰੀ ਕੀਤੀ ਜਾਵੇਗੀ। ਬਰਾਬਰ ਦੀ ਯੋਗਤਾ ਸੰਬੰਧੀ ਸਬੂਤ ਸੰਬੰਧਿਤ ਬਿਨੈਕਾਰ ਵੱਲੋਂ ਅਰਜ਼ੀ ਫਾਰਮ ਦੇ ਨਾਲ ਨੱਥੀ ਕਰਨੇ ਹੋਣਗੇ ਅਤੇ ਜੇਕਰ ਸੰਬੰਧਿਤ ਵੱਲੋਂ ਸਬੂਤ ਅਰਜ਼ੀ ਫਾਰਮ ਦੇ ਨਾਲ ਨੱਥੀ ਨਹੀਂ ਕੀਤੇ ਜਾਂਦੇ, ਤਾਂ ਇਹਨਾਂ ਨੂੰ ਮੈਰਿਟ ਸੂਚੀ ਵਿੱਚ ਸ਼ਾਮਲ ਨਹੀਂ ਕੀਤਾ ਜਾਵੇਗਾ। ਪਰੰਤੂ ਜੇਕਰ ਬਿਨੈਕਾਰ ਵੱਲੋਂ ਸੰਬੰਧਿਤ ਅਸਾਮੀ ਦੀ ਕਾਉਂਸਲਿੰਗ ਦੀ ਮਿਤੀ ਤੋਂ ਪਹਿਲਾਂ ਜਾਂ ਉਸ ਮਿਤੀ ਨੂੰ ਬਰਾਬਰ ਯੋਗਤਾ ਸੰਬੰਧੀ ਸਬੂਤ ਬਾਲ ਵਿਕਾਸ ਪ੍ਰੋਜੈਕਟ ਅਫਸਰ ਨੂੰ ਦਿੱਤੇ ਜਾਂਦੇ ਹਨ, ਤਾਂ ਵਿੱਦਿਅਕ ਯੋਗਤਾ ਮੈਰਿਟ ਸੂਚੀ ਵਿੱਚ ਸ਼ਾਮਲ ਕੀਤੀ ਜਾਵੇਗੀ। ਅਜਿਹੇ ਦਸਤਾਵੇਜ਼ ਜਮ੍ਹਾਂ ਕਰਵਾਉਣ ਦੀ ਨਿਰੋਲ ਜ਼ਿੰਮੇਵਾਰੀ ਬਿਨੈਕਾਰ ਦੀ ਹੋਵੇਗੀ। ਨਿਯੁਕਤੀ ਤੋਂ ਬਾਅਦ ਵਿੱਦਿਅਕ ਯੋਗਤਾ ਦੇ ਸਾਰੇ ਦਸਤਾਵੇਜ਼ਾਂ ਨੂੰ ਜਾਰੀ ਕਰਤਾ ਬੋਰਡ ਜਾਂ ਯੂਨੀਵਰਸਿਟੀ ਵੱਲੋਂ ਛੇ ਮਹੀਨੇ ਦੇ ਅੰਦਰ ਵੈਰੀਫਾਈ ਕਰਵਾਉਣਾ ਲਾਜ਼ਮੀ ਹੋਵੇਗਾ ਅਤੇ ਇਸ ਸੰਬੰਧੀ ਕੇਵਲ ਡਿਗਰੀ ਸਰਟੀਫਿਕੇਟ ਦੀ ਟਰਾਂਸਕ੍ਰਿਪਟ ਬਣਦੀ ਫੀਸ ਸੰਬੰਧਿਤ ਬੋਰਡ ਯੂਨੀਵਰਸਿਟੀ ਨੂੰ ਅਦਾ ਕਰਨੀ ਪਵੇਗੀ। ਜੇਕਰ ਸੰਬੰਧਿਤ ਬੋਰਡ ਜਾਂ ਯੂਨੀਵਰਸਿਟੀ ਵੱਲੋਂ ਆਨਲਾਈਨ ਵੈਰੀਫਿਕੇਸ਼ਨ ਦੀ ਸੁਵਿਧਾ ਉਪਲਬਧ ਹੈ, ਤਾਂ ਸੰਬੰਧਿਤ ਬਾਲ ਵਿਕਾਸ ਪ੍ਰੋਜੈਕਟ ਅਫਸਰ ਵੱਲੋਂ ਵੈਰੀਫਿਕੇਸ਼ਨ ਕਰਦੇ ਹੋਏ ਇਸ ਨੂੰ ਦਫ਼ਤਰੀ ਰਿਕਾਰਡ ਵਿੱਚ ਦਰਜ ਕੀਤਾ ਜਾਵੇਗਾ। ਇਹ ਸ਼ਰਤ ਤਰਸ ਪਦੋਨਤ ਜੇਕਰ ਸੰਬੰਧਿਤ ਆਂਗਣਵਾੜੀ ਹੈਲਪਰ ਦੀ ਨਿਯੁਕਤੀ ਮੈਟ੍ਰਿਕ ਦੇ ਆਧਾਰ ਤੇ ਹੋਈ ਹੋਵੇ ਅਤੇ ਉਸ ਵੱਲੋਂ ਹੈਲਪਰ ਵਜੋਂ ਨਿਯੁਕਤੀ ਹੋਣ ਉਪਰੰਤ ਆਪਣੀ ਯੋਗਤਾ ਵਿੱਚ ਵਾਧਾ ਕੀਤਾ ਗਿਆ ਹੋਵੇ ਦੇ ਆਧਾਰ ਤੇ ਨਿਯੁਕਤ ਹੋਈਆਂ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦੀਆਂ ਨਿਯੁਕਤੀਆਂ ਤੇ ਵੀ ਲਾਗੂ ਹੋਵੇਗੀ। ਬਿਨੈਕਾਰ ਦੀ ਅਰਜ਼ੀ ਅਧੂਰੀ ਭਰੀ ਪ੍ਰਾਪਤ ਹੋਣ ਦੀ ਸੂਰਤ ਵਿੱਚ ਜੇਕਰ ਵਿੱਦਿਅਕ ਯੋਗਤਾ ਦਾ ਨਤੀਜਾ ਘੋਸ਼ਿਤ ਨਾ ਕੀਤਾ ਗਿਆ ਹੋਵੇ, ਤਾਂ ਬਿਨੈਕਾਰ ਵੱਲੋਂ ਅਰਜ਼ੀਆਂ ਪ੍ਰਾਪਤ ਕਰਨ ਦੀ ਆਖਰੀ ਮਿਤੀ ਤੇ ਪਹਿਲਾਂ ਨਤੀਜਾ ਜਮ੍ਹਾਂ ਕਰਵਾਉਣਾ ਲਾਜ਼ਮੀ ਹੋਵੇਗਾ। ਇਸ ਸੰਬੰਧੀ ਬਿਨੈਕਾਰ ਨਾਲ ਕਿਸੇ ਕਿਸਮ ਦਾ ਪੱਤਰ ਵਿਚਾਰ ਨਹੀਂ ਕੀਤਾ ਜਾਵੇਗਾ ਅਤੇ ਨਾ ਹੀ ਹੋਰ ਮੌਕਾ ਦਿੱਤਾ ਜਾਵੇਗਾ। ਉਮਰ ਸੰਬੰਧੀ ਸ਼ਰਤਾਂ: ਆਂਗਣਵਾੜੀ ਵਰਕਰਾਂ ਦੀ ਭਰਤੀ ਲਈ ਘੱਟੋ ਘੱਟ ਉਮਰ ਇੱਕੀ ਸਾਲ ਅਤੇ ਵੱਧ ਤੋਂ ਵੱਧ ਉਮਰ ਸੈਂਤੀ ਸਾਲ ਹੋਵੇਗੀ ਅਤੇ ਹੈਲਪਰਾਂ ਦੀ ਭਰਤੀ ਲਈ ਘੱਟੋ ਘੱਟ ਉਮਰ ਅਠਾਰਾਂ ਸਾਲ ਅਤੇ ਵੱਧ ਤੋਂ ਵੱਧ ਸੈਂਤੀ ਸਾਲ ਹੋਵੇਗੀ। ਅਨੁਸੂਚਿਤ ਜਾਂ ਪਛੜੀਆਂ ਦੇ ਉਮੀਦਵਾਰਾਂ ਲਈ ਉਮਰ ਦੀ ਹੱਦ ਬਿਆਲੀ ਸਾਲ ਤੱਕ ਹੋਵੇਗੀ। ਦਿਵਿਆਂਗਣ ਬਿਨੈਕਾਰਾਂ ਲਈ ਵੱਧ ਤੋਂ ਵੱਧ ਉਮਰ ਦੀ ਹੱਦ ਸੰਤਾਲੀ ਸਾਲ ਹੋਵੇਗੀ। ਸੰਬੰਧਿਤ ਬਿਨੈਕਾਰ ਨੂੰ ਇਸ ਦਾ ਲਾਭ ਲੈਣ ਲਈ ਸਰਕਾਰ ਵੱਲੋਂ ਜਾਰੀ U D I D card ਪੇਸ਼ ਕਰਨਾ ਹੋਵੇਗਾ। ਵਿਧਵਾ ਅਤੇ ਤਲਾਕਸ਼ੁਦਾ ਉਮੀਦਵਾਰਾਂ ਲਈ ਉਮਰ ਸੰਤਾਲੀ ਸਾਲ ਹੋਵੇਗੀ। ਉਮਰ ਸੰਬੰਧੀ ਸ਼ਰਤਾਂ ਇਸ਼ਤਿਹਾਰ ਜਾਰੀ ਕਰਨ ਵਾਲੇ ਮਹੀਨੇ ਦੀ ਪਹਿਲੀ ਮਿਤੀ ਪੂਰੀਆਂ ਹੋਣੀਆਂ ਚਾਹੀਦੀਆਂ ਹਨ। ਉਮਰ ਸੰਬੰਧੀ ਕੋਈ ਅਸਪਸ਼ਟਤਾ ਹੋਣ ਤੇ ਜਨਮ ਸਰਟੀਫਿਕੇਟ ਤੇ ਦਰਜ ਮਿਤੀ ਮੰਨਣਯੋਗ ਹੋਵੇਗੀ ਅਤੇ ਅਜਿਹਾ ਨਾ ਹੋਣ ਤੇ ਦਸਵੀਂ ਜਮਾਤ ਦਾ ਸਰਟੀਫਿਕੇਟ ਮੰਨਣਯੋਗ ਹੋਵੇਗਾ। ਉਮਰ ਸੰਬੰਧੀ ਸ਼ਰਤਾਂ ਕੇਵਲ ਪਦੋਨੱਤੀਆਂ, ਬਦਲੀਆਂ, ਐਡਜਸਟਮੈਂਟ ਨੂੰ ਛੱਡ ਕੇ ਬਾਕੀ ਸਾਰੀਆਂ ਕਿਸਮ ਦੀਆਂ ਨਿਯੁਕਤੀਆਂ ਤੇ ਲਾਗੂ ਹੋਣਗੀਆਂ। ਰਿਹਾਇਸ਼ ਸੰਬੰਧੀ ਸ਼ਰਤਾਂ। ਬਿਨੈਕਾਰ ਪੇਂਡੂ ਇਲਾਕਿਆਂ ਲਈ ਸੰਬੰਧਿਤ ਗ੍ਰਾਮ ਪੰਚਾਇਤ, ਗ੍ਰਾਮ ਸਭਾ ਦੇ ਖੇਤਰ ਦੀ ਵਸਨੀਕ ਹੋਣੀ ਚਾਹੀਦੀ ਹੈ। ਮਿਤੀ ਇੱਕ ਇੱਕ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਵਿਭਾਜਿਤ ਗ੍ਰਾਮ ਪੰਚਾਇਤ ਦੇ ਕੇਸ ਵਿੱਚ ਸੰਬੰਧਿਤ ਵਿਭਾਜਿਤ ਗ੍ਰਾਮ ਪੰਚਾਇਤਾਂ ਦੇ ਸਮੁੱਚੇ ਖੇਤਰ ਦੀ ਵਸਨੀਕ ਹੋਣੀ ਚਾਹੀਦੀ ਹੈ। ਸ਼ਹਿਰੀ ਖੇਤਰਾਂ, ਨਗਰ ਨਿਗਮ ਅਤੇ ਨਗਰ ਕੌਂਸਲ ਲਈ ਸੰਬੰਧਿਤ ਵਾਰਡ ਜਾਂ ਨਾਲ ਲੱਗਦੇ ਵਾਰਡ ਇਸ਼ਤਿਹਾਰ ਜਾਰੀ ਕਰਨ ਸਮੇਂ ਉਸ ਸਮੇਂ ਦੀ ਜਾਰੀ ਵਾਰਡਬੰਦੀ ਅਨੁਸਾਰ ਦੀ ਵਸਨੀਕ ਹੋਣੀ ਚਾਹੀਦੀ ਹੈ। ਸੰਬੰਧਿਤ ਸ਼ਹਿਰ ਨਗਰ ਕੌਂਸਲ ਦੀ ਵਸਨੀਕ ਹੋਣੀ ਚਾਹੀਦੀ ਹੈ। ਰਿਹਾਇਸ਼ ਸੰਬੰਧੀ ਸ਼ਰਤਾਂ ਕੇਵਲ ਪਦੋਨੱਤੀਆਂ, ਵਿਆਹ ਉਪਰੰਤ ਬਦਲੀਆਂ, ਐਡਜਸਟਮੈਂਟ ਨੂੰ ਛੱਡ ਕੇ ਬਾਕੀ ਸਾਰੀਆਂ ਕਿਸਮ ਦੀਆਂ ਨਿਯੁਕਤੀਆਂ ਤੇ ਲਾਗੂ ਹੋਣਗੀਆਂ। ਰਿਹਾਇਸ਼ ਅਤੇ ਜਾਤੀ ਨਾਲ ਸੰਬੰਧਿਤ ਲੋੜੀਂਦੇ ਦਸਤਾਵੇਜ਼। ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਰਿਹਾਇਸ਼ ਸੰਬੰਧੀ ਸਰਟੀਫਿਕੇਟ, ਵੋਟਰ ਸ਼ਨਾਖਤੀ ਕਾਰਡ ਅਤੇ ਤਾਜ਼ਾ ਵੋਟਰ ਸੂਚੀ ਚੋਣਕਾਰ ਰਜਿਸਟ੍ਰੇਸ਼ਨ ਅਫਸਰ ਵੱਲੋਂ ਜਾਰੀ ਵਿੱਚ ਇੰਚਾਰਜ ਹੋਵੇ। ਆਧਾਰ ਕਾਰਡ ਘੱਟੋ ਘੱਟ ਛੇ ਮਹੀਨੇ ਪੁਰਾਣਾ ਬਣਿਆ ਹੋਣਾ ਚਾਹੀਦਾ ਹੈ। ਰਾਖਵਾਂਕਰਨ ਦਾ ਲਾਭ ਲੈਣ ਲਈ ਪੰਜਾਬ ਸਰਕਾਰ ਵੱਲੋਂ ਅਧਿਕਾਰਤ ਅਥਾਰਟੀ ਵੱਲੋਂ ਜਾਰੀ ਕੀਤੀ ਜਾਤੀ ਸੰਬੰਧੀ ਸਰਟੀਫਿਕੇਟ। ਵਿਆਹ ਉਪਰੰਤ ਅਪਲਾਈ ਕਰਨ ਵਾਲੀਆਂ ਲੜਕੀਆਂ ਲਈ ਪਤੀ ਦਾ ਉਪਰੋਕਤ ਸਾਰੇ ਦਸਤਾਵੇਜ਼ ਵਿੱਚੋਂ ਕੋਈ ਕੋਈ ਦਸਤਾਵੇਜ਼ ਅਤੇ ਸਰਕਾਰ ਵੱਲੋਂ ਜਾਰੀ ਵਿਆਹ ਦੀ ਰਜਿਸਟ੍ਰੇਸ਼ਨ ਦਾ ਸਰਟੀਫਿਕੇਟ ਕੇਵਲ ਵਿਆਹ ਉਪਰੰਤ ਅਪਲਾਈ ਕਰਨ ਵਾਲੀਆਂ ਲੜਕੀਆਂ ਲਈ। ਜੇਕਰ ਕਿਸੇ ਬਿਨੈਕਾਰ ਵੱਲੋਂ ਉਪਰੋਕਤ ਰਿਹਾਇਸ਼ ਦੇ ਦਸਤਾਵੇਜ਼ ਉਪਲਬਧ ਨਾ ਹੋਣ ਕਾਰਨ ਉਪਰੋਕਤ ਤੇ ਇਲਾਵਾ ਰਿਹਾਇਸ਼ ਸੰਬੰਧੀ ਕੋਈ ਹੋਰ ਦਸਤਾਵੇਜ਼ ਅਰਜ਼ੀ ਫਾਰਮ ਦੇ ਨਾਲ ਨੱਥੀ ਕੀਤੇ ਜਾਂਦੇ ਹਨ, ਤਾਂ ਸੰਬੰਧਿਤ ਬਿਨੈਕਾਰ ਵੱਲੋਂ ਦਰਜ ਦਸਤਾਵੇਜ਼ ਸੰਬੰਧਿਤ ਬਾਲ ਵਿਕਾਸ ਪ੍ਰੋਜੈਕਟ ਅਫਸਰ ਦੇ ਦਫ਼ਤਰ ਵਿੱਚ ਜਮ੍ਹਾਂ ਕਰਵਾਉਣ ਲਈ ਅਰਜ਼ੀਆਂ ਪ੍ਰਾਪਤ ਕਰਨ ਦੀ ਆਖਰੀ ਮਿਤੀ ਤੋਂ ਪਹਿਲਾਂ ਇਹਨਾਂ ਦਸਤਾਵੇਜ਼ਾਂ ਨੂੰ ਪ੍ਰਾਪਤ ਕਰਨ ਲਈ ਸਮਰੱਥ ਅਥਾਰਟੀ ਨੂੰ ਅਪਲਾਈ ਕਰਨਾ ਲਾਜ਼ਮੀ ਹੋਵੇਗਾ ਅਤੇ ਇਸ ਦੀ ਰਸੀਦ ਸੰਬੰਧਿਤ ਦਫ਼ਤਰ ਵਿਖੇ ਅਰਜ਼ੀ ਦੇ ਨਾਲ ਜਮ੍ਹਾਂ ਕਰਵਾਉਣੀ ਜ਼ਰੂਰੀ ਹੋਵੇਗੀ। ਆਂਗਣਵਾੜੀ ਹੈਲਪਰਾਂ ਦੀ ਪ੍ਰਮੋਸ਼ਨ ਅਤੇ ਮੌਤ ਜਾਂ ਤਰਸ ਦੇ ਆਧਾਰ ਤੇ ਨਿਯੁਕਤੀ ਸੰਬੰਧੀ ਹਦਾਇਤਾਂ। ਘੱਟੋ ਘੱਟ ਗ੍ਰੈਜੂਏਸ਼ਨ ਇਸ ਦੇ ਬਰਾਬਰ ਦੀ ਯੋਗਤਾ ਪਾਸ ਕੀਤੀ ਹੋਵੇ। ਦਸਵੀਂ ਪੱਧਰ ਦਾ ਜਾਂ ਇਸ ਦੇ ਬਰਾਬਰ ਭਾਸ਼ਾ ਵਿਭਾਗ ਪੰਜਾਬ ਸਰਕਾਰ ਵੱਲੋਂ ਆਯੋਜਿਤ ਕੀਤਾ ਜਾਂਦਾ ਪੰਜਾਬੀ ਵਿਸ਼ੇ ਦਾ ਇਮਤਿਹਾਨ ਪਾਸ ਕੀਤਾ ਹੋਵੇ। ਸਾਲ ਇੱਕ ਇੱਕ ਦੋ ਹਜ਼ਾਰ ਇੱਕੀ ਤੋਂ ਪਹਿਲਾਂ ਨਿਯੁਕਤ ਹੈਲਪਰਾਂ ਲਈ ਵਿੱਦਿਅਕ ਯੋਗਤਾ ਪਲੱਸ ਟੂ ਹੋਵੇਗੀ, ਪਰੰਤੂ ਇੱਕ ਤੋਂ ਜ਼ਿਆਦਾ ਅਰਜ਼ੀਆਂ ਹੋਣ ਦੀ ਸੂਰਤ ਵਿੱਚ ਤੀਹ ਪ੍ਰਤੀਸ਼ਤ ਵੇਟੇਜ ਤਜਰਬੇ ਅਤੇ ਸੱਤਰ ਪ੍ਰਤੀਸ਼ਤ ਵੇਟੇਜ ਵਿੱਦਿਅਕ ਯੋਗਤਾ ਨੂੰ ਦਿੱਤੀ ਜਾਵੇਗੀ। ਆਂਗਣਵਾੜੀ ਹੈਲਪਰਾਂ ਦੀ ਪ੍ਰਮੋਸ਼ਨ ਤੇ ਘੱਟੋ ਘੱਟ ਪੰਜ ਸਾਲ ਦਾ ਤਜਰਬਾ ਹੋਣਾ ਜ਼ਰੂਰੀ ਹੈ। ਲੜੀ ਨੰਬਰ ਇੱਕ, ਵਿੱਦਿਅਕ ਯੋਗਤਾ ਪਲੱਸ ਟੂ।
ਵੇਟੇਜ ਤੀਹ। ਵਿਸ਼ੇਸ਼ ਕਥਨ: ਜੇਕਰ ਕਿਸੇ ਬਿਨੈਕਾਰ ਦੇ ਸੱਠ ਪ੍ਰਤੀਸ਼ਤ ਨੰਬਰ ਹਨ ਤਾਂ ਤਿੰਨ ਨੰਬਰ ਲੱਗਣਗੇ। ਲੜੀ ਨੰਬਰ ਦੋ, ਵਿੱਦਿਅਕ ਯੋਗਤਾ ਗ੍ਰੈਜੂਏਸ਼ਨ ਡਿਗਰੀ, ਵੇਟੇਜ ਤੀਹ। ਲੜੀ ਨੰਬਰ ਤਿੰਨ, ਵਿੱਦਿਅਕ ਯੋਗਤਾ B Ed, E T T, D I E D ਮਾਨਤਾ ਪ੍ਰਾਪਤ ਜਾਂ ਇਸ ਦੇ ਬਰਾਬਰ ਦੀ ਯੋਗਤਾ, ਵੇਟੇਜ ਦਸ। ਕੁੱਲ ਜੋੜ ਵਿੱਦਿਅਕ ਯੋਗਤਾ ਸੱਤਰ। ਤਜਰਬਾ। ਲੜੀ ਨੰਬਰ ਇੱਕ, ਵਿੱਦਿਅਕ ਯੋਗਤਾ ਦੋ ਅੰਕ ਪ੍ਰਤੀ ਸਾਲ ਤਜਰਬਾ, ਵੇਟੇਜ ਤੀਹ। ਵਿਸ਼ੇਸ਼ ਕਥਨ: ਪ੍ਰਤੀ ਸਾਲ ਦੋ ਅੰਕ ਮਿਲਣਯੋਗ ਹੋਣਗੇ ਅਤੇ ਵੱਧ ਤੋਂ ਵੱਧ ਪੰਦਰਾਂ ਸਾਲ ਦੇ ਤਜਰਬੇ ਦੇ ਅੰਕ ਮਿਲਣਯੋਗ ਹੋਣਗੇ। ਕੁੱਲ ਜੋੜ ਸੌ। ਆਂਗਣਵਾੜੀ ਵਰਕਰਾਂ ਅਤੇ ਹੈਲਪਰਾਂ ਦੀ ਬਦਲੀ ਸੰਬੰਧੀ। ਆਂਗਣਵਾੜੀ ਵਰਕਰ ਅਤੇ ਹੈਲਪਰ ਵਿਆਹ ਉਪਰੰਤ ਕੇਵਲ ਇੱਕ ਵਾਰੀ ਹੀ ਬਦਲੀ ਕਰਵਾਉਣ ਦੀ ਯੋਗਤਾ ਰੱਖਦੇ ਹਨ। ਵਿਆਹ ਉਪਰੰਤ ਬਦਲੀ ਕਰਵਾਉਣ ਲਈ ਵਿਆਹ ਦਾ ਰਜਿਸਟ੍ਰੇਸ਼ਨ ਦੇਣਾ ਲਾਜ਼ਮੀ ਹੋਵੇਗਾ ਅਤੇ ਜੇਕਰ ਰਿਹਾਇਸ਼ ਦੇ ਸਬੂਤ ਉਪਲਬਧ ਨਾ ਹੋਣ ਤਾਂ ਅਰਜ਼ੀ ਨਾਲ ਪਤੀ ਦਾ ਸਾਰੇ ਦਸਤਾਵੇਜ਼ ਲਗਾ ਦਿੱਤੇ ਜਾਣਗੇ। ਆਂਗਣਵਾੜੀ ਵਰਕਰਾਂ ਅਤੇ ਹੈਲਪਰਾਂ ਦੀਆਂ ਛੁੱਟੀਆਂ ਸੰਬੰਧੀ। ਵਿਦੇਸ਼ ਜਾਣ ਦੀ ਛੁੱਟੀ। ਤਿੰਨ ਸਾਲ ਦੀ ਸਰਵਿਸ ਪੂਰੀ ਕਰ ਚੁੱਕੀਆਂ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਨੂੰ ਵਿਦੇਸ਼ ਜਾਣ ਲਈ ਤਿੰਨ ਮਹੀਨੇ ਦੀ ਛੁੱਟੀ ਮਿਲਣਯੋਗ ਹੈ। ਵਿਦੇਸ਼ ਜਾਣ ਲਈ ਦਿੱਤੀ ਗਈ ਛੁੱਟੀ ਤਜਰਬੇ ਵਿੱਚ ਮੰਨਣਯੋਗ ਨਹੀਂ ਹੋਵੇਗੀ। ਵਿਦੇਸ਼ ਛੁੱਟੀ ਨਿਰਧਾਰਤ ਪਰਫਾਰਮੇ ਵਿੱਚ ਅਪਲਾਈ ਕੀਤੀ ਜਾਵੇਗੀ ਅਤੇ ਛੁੱਟੀ ਦੇ ਬਿਨੈਕਾਰ ਦੇ ਨਾਲ ਪਾਸਪੋਰਟ, ਸਵੈ ਘੋਸ਼ਣਾ ਪੱਤਰ, ਵਾਪਸੀ ਦੀ ਟਿਕਟ ਆਦਿ ਦਸਤਾਵੇਜ਼ ਮੁਹੱਈਆ ਕਰਵਾਉਣੇ ਲਾਜ਼ਮੀ ਹੋਣਗੇ। ਮੈਡੀਕਲ ਛੁੱਟੀ। ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਲਈ ਮੈਡੀਕਲ ਛੁੱਟੀ ਇੱਕ ਮਹੀਨੇ ਦੀ ਹੋਵੇਗੀ। ਮੈਡੀਕਲ ਛੁੱਟੀ ਸਮੇਤ ਮਾਣ ਭੱਤੇ ਮਿਲਣਯੋਗ ਹੋਣਗੇ। ਮੈਡੀਕਲ ਛੁੱਟੀ ਲਈ ਸਰਕਾਰੀ ਜਾਂ private M B B S doctor ਵੱਲੋਂ ਜਾਰੀ ਸਰਟੀਫਿਕੇਟ ਦੇਣਾ ਲਾਜ਼ਮੀ ਹੋਵੇਗਾ। ਅਚਨਚੇਤ ਛੁੱਟੀ। ਆਂਗਣਵਾੜੀ ਵਰਕਰ ਅਤੇ ਹੈਲਪਰਾਂ ਨੂੰ ਇੱਕ ਸਾਲ ਵਿੱਚ ਵੱਧ ਤੋਂ ਵੱਧ ਵੀਹ ਛੁੱਟੀਆਂ ਮਿਲਣਯੋਗ ਹੋਣਗੀਆਂ। ਆਂਗਣਵਾੜੀ ਵਰਕਰ ਅਤੇ ਹੈਲਪਰਾਂ ਵੱਲੋਂ ਕਿਸੇ ਵੀ ਪ੍ਰਕਾਰ ਦੀ ਅਚਨਚੇਤ ਛੁੱਟੀ ਦੀ ਮਨਜ਼ੂਰੀ ਲੈਣੀ ਸਰਕਲ ਸੁਪਰਵਾਈਜ਼ਰ ਦੁਆਰਾ ਲਾਜ਼ਮੀ ਹੋਵੇਗੀ। ਸਰਕਲ ਸੁਪਰਵਾਈਜ਼ਰ ਆਂਗਣਵਾੜੀ ਵਰਕਰ ਜਾਂ ਹੈਲਪਰ ਵੱਲੋਂ ਦਿੱਤੀ ਗਈ ਛੁੱਟੀ ਦੀ ਅਰਜ਼ੀ ਨੂੰ ਰਿਕਾਰਡ ਹਿੱਤ ਡਾਇਰੀ ਕਰਨਾ ਯਕੀਨੀ ਹੋਵੇਗਾ। ਪ੍ਰਸੂਤਾ ਛੁੱਟੀ। ਘੱਟੋ ਘੱਟ ਇੱਕ ਸਾਲ ਦੀ ਸੇਵਾ ਨਿਭਾ ਚੁੱਕੀਆਂ ਆਂਗਣਵਾੜੀ ਵਰਕਰਾਂ ਅਤੇ ਹੈਲਪਰਾਂ ਨੂੰ ਪਹਿਲੇ ਦੋ ਬੱਚਿਆਂ ਦੇ ਜਨਮ ਲਈ ਛੇ ਮਹੀਨੇ ਦੀ ਪ੍ਰਸੂਤਾ ਛੁੱਟੀ ਦਿੱਤੀ ਜਾਵੇਗੀ। ਗਰਭਪਾਤ ਵੱਲੋਂ ਬਿਆਲੀ ਦਿਨਾਂ ਦੀ ਛੁੱਟੀ ਮਿਲੇਗੀ। ਪ੍ਰਸੂਤਾ ਛੁੱਟੀ ਦੇ ਸਮੇਂ ਦੌਰਾਨ ਮਾਣ ਭੱਤਾ ਮਿਲਣਯੋਗ ਹੋਵੇਗਾ। ਵਿੱਦਿਅਕ ਯੋਗਤਾ ਵਿੱਚ ਵਾਧਾ ਕਰਨ ਸੰਬੰਧੀ ਛੁੱਟੀ। ਯੋਗਤਾ ਵਿੱਚ ਵਾਧਾ ਕਰਨ ਲਈ ਕੇਵਲ ਪ੍ਰੀਖਿਆ ਦੇ ਸਮੇਂ ਛੁੱਟੀ ਮਿਲਣਯੋਗ ਹੋਵੇਗੀ। ਹਾਂਜੀ ਦੋਸਤੋ, ਇਸ ਤਰ੍ਹਾਂ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦੀ ਭਰਤੀ, ਬਦਲੀ, ਪਦਉੰਨਤੀ ਅਤੇ ਛੁੱਟੀਆਂ ਬਾਰੇ ਅਸੀਂ ਜਾਣਕਾਰੀ ਦੇ ਦਿੱਤੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇਗੀ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਬੈਲ ਆਈਕਨ ਨੂੰ ਦਬਾਓ ਤਾਂ ਕਿ ਤੁਸੀਂ ਕੋਈ ਵੀ ਅਪਡੇਟ ਮਿਸ ਨਾ ਕਰ ਸਕੋ। ਧੰਨਵਾਦ।